ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਫਿਲਮ ਦਾ ਸਮੂਹ ਸੰਗਤਾਂ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਅਸੀਂ ਵੀ ਕਿਤਾਬਾਂ ਦੇ ਵਿੱਚ ਪੜ੍ਹਿਆ ਸੀ ਕਿ ਜਹਾਜ਼ ਬਾਰੇ, ਕਾਮਾਗਾਟਾਮਾਰੂ ਨਾਂ ਦਾ ਜਹਾਜ਼ ਬਚਪਨ ਦੇ ਵਿੱਚ ਕਿਤਾਬਾਂ ਦੇ ਵਿੱਚ ਪੜ੍ਹਿਆ ਸੀ। ਸੋ ਉਸ ਕਾਮਾਗਾਟਾਮਾਰੂ ਜਹਾਜ਼ ਦੇ ਇਤਿਹਾਸ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਤਰਸੇਮ ਜੱਸੜ ਜੀ ਨੇ ਉਪਰਾਲਾ ਕੀਤਾ, ਉਹਨਾਂ ਦੀ ਪੂਰੀ ਟੀਮ ਨੇ ਉਪਰਾਲਾ ਕੀਤਾ, ਉਸ ਇਤਿਹਾਸ ਤੇ ਇੱਕ ਫਿਲਮ ਬਣਾਈ ਜਾ ਰਹੀ ਹੈ। ਸੋ ਫਿਲਮ ਦਾ ਕੰਮ ਪੂਰਾ ਕੰਪਲੀਟ ਹੋ ਚੁੱਕਿਆ ਹੈ। ਆਓ, ਬਾਕੀ ਗੱਲ ਕਰਨ ਤੋਂ ਪਹਿਲਾਂ ਉਸ ਫਿਲਮ ਦਾ ਇੱਕ ਜੋ ਟ੍ਰੇਲਰ ਰਿਲੀਜ਼ ਹੋਇਆ, ਉਸ ਨੂੰ ਦੇਖਣਾ ਕਰੀਏ, ਬਾਕੀ ਵਿਚਾਰ ਬਾਅਦ ਚੋਂ ਕਰਾਂਗੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
The Canadian people need to know that Indians are coming for their jobs. It's a time bomb just waiting to explode.
ਇਸ ਤਾਨਾਸ਼ਾਹੀ ਨੂੰ ਵਕੀਲ ਨਹੀਂ, ਬਾਗੀ ਟੱਕਰਨਗੇ।
ਹਾਂਜੀ, ਤੁਹਾਨੂੰ ਇਹ ਜੋ ਟ੍ਰੇਲਰ ਹੁਣੇ ਤੁਸੀਂ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਿਆ? ਇਹ ਸਾਨੂੰ ਲਾਈਕ ਕਰਕੇ, ਕਮੈਂਟ ਕਰਕੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਸਹਿਯੋਗ ਦਿਓ। ਸੋ ਇਸ ਫਿਲਮ ਦੇ ਵਿੱਚ ਤੁਸੀਂ ਦਾਸ ਨੂੰ ਸਟੇਜ ਸੈਕਟਰੀ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਦੇਖੋਗੇ। ਤੁਸੀਂ ਟ੍ਰੇਲਰ ਦੇ ਵਿੱਚ ਦੇਖਿਆ, ਜਹਾਜ਼ ਦੇ ਉੱਤੇ ਇੱਕ ਮਹਾਰਾਜ ਦੇ ਸਰੂਪ ਨੂੰ ਲੈ ਕੇ ਜਾ ਰਹੇ ਆ। ਉਹ ਜੋ ਮਹਾਰਾਜ ਦੇ ਸਰੂਪ ਸਿਰ ਤੇ ਚੱਕੇ ਹੋਏ ਜਾ ਰਹੇ ਨੇ, ਉਹ ਦਾਸ ਦੀ ਸੇਵਾ ਹੈ। ਸੋ ਮੈਂ ਇੱਕ ਥੋੜ੍ਹਾ ਜਿਹਾ ਵਾਕਿਆ ਉਸ ਟਾਈਮ ਦਾ, ਸ਼ੂਟਿੰਗ ਦੇ ਟਾਈਮ ਦਾ ਆਪ ਜੀ ਦੇ ਨਾਲ ਸਾਂਝਾ ਕਰਾਂ। ਜਦੋਂ ਇਹ ਸੀਨ ਕਰਨਾ ਸੀ, ਮਹਾਰਾਜ ਦੇ ਸਰੂਪ ਲੈ ਕੇ ਜਹਾਜ਼ ਦੇ ਉੱਤੇ ਚੜ੍ਹਨਾ ਸੀ। ਸੋ ਵੈਸੇ ਤਾਂ ਦਾਸ ਹਰ ਰੋਜ਼ ਸ਼ੂਟਿੰਗ ਤੇ ਜਾਂਦਾ ਰਿਹਾ, ਉਸ ਦਿਨ ਕਿਸੇ ਵਜ੍ਹਾ ਕਰਕੇ ਮੰਨ ਲਓ ਰੈਸਟ ਕਰ ਲਈ, ਸ਼ੂਟਿੰਗ ਤੇ ਮੈਂ ਨਹੀਂ ਗਿਆ। ਸੋ ਤੜਕੇ ਇਸ ਫਿਲਮ ਦੀ ਟੀਮ ਦਾ ਦਾਸ ਨੂੰ ਫੋਨ ਆਇਆ ਵੀ ਅੱਜ ਤੁਹਾਡਾ ਸੀਨ ਹੈ, ਤੁਹਾਡਾ ਰੋਲ ਹੈ, ਤੁਸੀਂ ਜਲਦੀ ਤੋਂ ਜਲਦੀ ਸੈੱਟ ਤੇ ਪਹੁੰਚੋ। ਸੋ ਦਾਸ ਸਵੇਰੇ ਤਕਰੀਬਨ 5:30, 6 ਵਜੇ ਸੈੱਟ ਤੇ ਪਹੁੰਚ ਗਿਆ। ਸੋ ਇਹ ਸੀਨ ਉਸ ਟਾਈਮ ਦਾ ਹੈ।